ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਡੀਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਲੀਲੀ ਰਾਵੀ ਮੱਝ ਵਿਕਾਊ ਆ ਜੀ, ਮਗਰ ਕੱਟਾ, ਤੋਕੜ ਗੱਭਣ ਕਹਿ ਸਕਦੇ ਹਾਂ, 3 ਕੁ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ, ਠੀਕ ਹੈ ਜੀ, ਮਗਰ ਕੱਟਾ ਹੈ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਂ ਸੁਖਦੀਪ ਸਿੰਘ ਜੀ।
ਪਿੰਡ?
ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਆਪਣੀ ਨੀਲੀ ਰਾਵੀ ਜੀ, ਇਹ 3 ਮਹੀਨੇ ਦੀ ਤੋਕੜ ਗੱਭਣ ਹੈ ਜੀ।
ਹਾਂਜੀ।
ਮਗਰ ਕੱਟਾ ਜੀ, ਦੇਖ ਸਕਦੇ ਆ ਕੱਟਾ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਕੱਟਾ ਕਿੰਨੇ ਟਾਈਮ ਦੀ ਹੋ ਗਿਆ ਜੀ ਕੱਟਾ ਜੀ ਇਹਨੂੰ?
ਹਾਂ, ਇਹਨੂੰ ਸੂਈ ਨੂੰ ਹੋ ਗਏ ਜੀ ਆਪਣੇ 7 ਮਹੀਨੇ।
ਇਹ 7 ਮਹੀਨੇ ਦਾ ਕੱਟਾ ਆਪਣਾ ਤੇ 3 ਮਹੀਨੇ ਦੀ ਗੱਭ ਚੈੱਕ ਪਾਸ ਆ।
ਹਾਂ, ਹਾਂਜੀ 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 ਹਾਂਜੀ। ਹਾਂ, ਚੈੱਕ ਪਾਸ ਆ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਇਹਦਾ ਜੀ ਹੈਗਾ ਜੀ ਇਹ ਦੋਵਾਂ ਡੰਗਾਂ ਦਾ 5 ਕਿਲੋ।
ਠੀਕ ਆ, ਦੋਨਾਂ ਡੰਗਾ 2.5 ਕਿਲੋ ਇੱਕ ਵੇਲੇ ਦਾ।
ਹਾਂ, ਦੁੱਧ ਵਧੀਆ ਦਿੰਦੀ ਹੈ। ਹਾਂ, ਇੱਕ ਵੇਲੇ ਦਾ 2.5 ਕਿਲੋ ਆ, ਦੋ ਡੰਗਾਂ ਦਾ ਹੈਗਾ ਆਪਣਾ 5 ਕਿਲੋ ਦੁੱਧ ਇਹਦਾ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਜੀ ਹੈਗਾ ਆਪਣਾ, ਬਾਕੀ ਫੋਨ ਤੇ ਕਰ ਲਾਂਗੇ, ਫੋਨ ਤੇ ਹੀ ਕਰ ਲਾਂਗੇ, ਕੋਈ ਗੱਲ ਨਹੀਂ ਬਈ ਯਾਰ।
ਹਾਂਜੀ, ਠੀਕ ਹੈ ਜੀ।
ਹਾਂ,
ਲੋ ਭਰਾ ਚੈੱਕ ਕਰ ਸਕਦੇ ਹੋ ਲੀਲੀ ਰਾਵੀ। ਠੀਕ ਹੈ ਜੀ। ਹਾਂ,
ਅਰੇ ਮੋਟੇ
ਲਓ ਜੀ। ਠੀਕ ਹੈ ਜੀ। ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਤੋਰ ਦੋ, ਲਿਓ। ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ। ਤੋਰ ਦੋ ਭਰਾ, ਲੰਮੀ ਤੋਰ ਦੋ।
ਆਜੋ ਜੀ, ਆਜੋ
ਜ਼ਿਮੀਦਾਰ ਭਰਾ ਵਾ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲੈ ਪਰ ਮੋੜ ਲੈ। ਲਓ ਜੀ, ਮੋੜ ਲਓ ਜੀ।
ਆਜੋ ਜੀ।
ਬਈ ਸੱਜਰੇ ਹੇਠਾਂ ਕਿੰਨਾ ਕੁ ਦੁੱਧ ਸੀ ਇਹਦਾ?
12 ਜੀ, 12 ਕਿਲੋ।
12 ਲੀਟਰ ਸੀ। ਠੀਕ ਹੈ, ਸੱਜਰੇ ਹੇਠਾਂ 12 ਲੀਟਰ ਸੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਭੋਡੀਪੁਰਾ ਤੇ ਜ਼ਿਲ੍ਹਾ ਨੂੰ ਬਠਿੰਡਾ। ਬਾਈ ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਆ?
ਹਾਕਮ ਵਾਲਾ ਜੀ, ਰਾਮੋ ਵਾਲਾ ਤੇ ਆਪਣਾ ਕੋਰ ਸਿੰਘ ਵਾਲਾ ਆਕਲ ਗਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਗੱਭਣ ਤੋਕੜ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.